ਇਹ ਅ, ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਫੈਸਲੇ ਮੁਤਾਬਕ ਪਿਛਲੀ ਵਾਰੀ ਇਹ ਨਵੀਂ ਅੱਚੜ ਇੱਕੀ ਪੰਚਾਇਤ ਜਿਹੜੀ ਹੈ ਹੋਂਦ ਵਿੱਚ ਆਈ ਹੈ ਲਾਧੂਕਾ ਦੇ ਵਿੱਚੋਂ, ਤੇ ਉਹਦੀ ਜਿਹੜੀ ਵਾਰਡਬੰਦੀ ਅ, ਨਾ ਹੋਣ ਕਰਕੇ, ਨੋਟੀਫਾਈ ਨਾ ਹੋਣ ਕਰਕੇ ਉਹਦੀ ਵੋਟਰ ਸੂਚੀਆਂ ਨਹੀਂ ਬਣੀਆਂ ਸੀਗੀਆਂ, ਜਿਸ ਕਰਕੇ ਸਾਡੀ ਲਾਧੂਕਾ ਔਰ ਅੱਚੜ ਇੱਕੀ ਪੰਚਾਇਤ ਦੀ ਅ, ਚੋਣ ਜਿਹੜੀ ਆਮ ਚੋਣਾਂ ਦੀ ਬਜਾਏ ਬਾਈ ਇਲੈਕਸ਼ਨ 'ਚ ਹੋਏਗੀ। ਉਹ ਇਹਨਾਂ ਨੂੰ ਸਪਸ਼ਟ ਨਹੀਂ ਸੀਗਾ, ਇਸ ਕਰਕੇ ਸਾਰੇ ਅ, ਇੱਥੋਂ ਪੁੱਛਣ ਆਏ ਸੀਗੇ, ਜਿਹੜਾ ਉਹਨਾਂ ਨੂੰ ਕਲੀਅਰ ਕੀਤਾ ਕਿ ਅੱਚੜ ਇੱਕੀ ਕਰਕੇ ਪੰਚਾਇਤ ਅ, ਪਿੰ- ਪਿੰਡ ਦੇ ਲੋਕਾਂ ਕਰਕੇ ਨਹੀਂ, ਇਹ ਹਾਈ ਕੋਰਟ ਦੇ ਫੈਸਲੇ ਕਾਰਨ, ਕਿਉਂਕਿ ਅ, ਹਾਈ ਕੋਰਟ ਦੇ ਫੈਸਲੇ ਮੁਤਾਬਕ ਇਹ ਅੱਚੜ ਇੱਕੀ ਪੰਚਾਇਤ ਨਵੀਂ ਹੋਣੀ ਚਾਹੀਏ। ਇਸ ਕਰਕੇ ਲਾਧੂਕਾ ਔਰ ਅੱਚੜ ਇੱਕੀ ਦੀ ਜਿਹੜੀ ਪੰਚਾਇਤ ਦੀ ਚੋਣ ਹੈ, ਉਹ ਬਾਅਦ ਚੋਂ ਬਾਈ ਇਲੈਕਸ਼ਨ 'ਚ ਹੋਈ।
ਮਤਲਬ ਰੱਦ ਕਰ ਦਿੱਤੀ ਕੀ ਹੈ?
ਨਹੀਂ, ਰੱਦ ਨਹੀਂ ਕੀਤੀ ਹੈ, ਰੱਦ ਨਹੀਂ ਕੀਤੀ। ਇਹਦੀ ਵਾਰਡਬੰਦੀ ਦੀ ਨੋਟੀਫਿਕੇਸ਼ਨ ਜਿਹੜੀ ਹੈ ਉਹ ਹਜੇ ਨਹੀਂ ਹੋਈ ਹੈ, ਕਿਉਂਕਿ ਬਾਕੀ ਇਲੈਕਸ਼ਨ ਜਿਹੜੇ ਹੋ ਰਹੇ ਨੇ ਉਹ ਪੁਰਾਣੀ ਹੀ ਵਾਰਡਬੰਦੀ ਮੁਤਾਬਕ ਹੋ ਰਹੇ ਸਾਰੇ ਪੰਜਾਬ ਦੇ ਵਿੱਚ, ਤੇ ਜਿਨ੍ਹਾਂ ਜਿਨ੍ਹਾਂ ਪੰਚਾਇਤਾਂ ਦੇ ਨਵੀਆਂ ਬਣ ਹੋਣ ਚਾਹੀਆਂ ਹਾਈ ਕੋਰਟ ਦੇ ਡਾਇਰੈਕਸ਼ਨ ਨਾਲ, ਉਹਦੀ ਵਾਰਡਬੰਦੀ ਜਿਹੜੀ ਹੋਣੀ ਸੀਗੀ ਉਹ ਨੋਟੀਫਾਈ ਜਦੋਂ ਵਾਰਡਬੰਦੀ ਹੋ ਜਾਏਗੀ, ਉਸ ਤੋਂ ਬਾਅਦ ਬਾਈ ਇਲੈਕਸ਼ਨ 'ਚ ਇਲੈਕਸ਼ਨ ਹੋਏਗੀ।
ਸਰ, ਕਿਹਾ ਜਾ ਰਿਹਾ ਕਿ ਹਾਈ ਕੋਰਟ ਦੇ ਆਦੇਸ਼ਾਂ ਦੇ ਬਾਵਜੂਦ ਵੀ ਜਿਹੜੀ ਇਹ ਵਾਰਡਬੰਦੀ ਨਹੀਂ ਹੋਈ, ਉਹਦੇ ਪਿੱਛੇ ਕਮੀ ਕੀ ਹੈ?
ਮੈਂ ਇਹ ਚੀਜ਼ ਸਪਸ਼ਟ ਕਰਦਾ ਕਿ ਇਹਦੀ ਵਾਰਡਬੰਦੀ ਜਿਹੜੀ ਹੈ ਹੋ ਚੁੱਕੀ ਹੈ ਅੱਚੜ ਇੱਕੀ ਦੀ, ਲੇਕਿਨ ਉਹਦੀ ਨੋਟੀਫਿਕੇਸ਼ਨ ਨਹੀਂ ਹੋਈ। ਜਦੋਂ ਵੀ ਅਸੀਂ ਕੋਈ ਨ- ਵਾਰਡਬੰਦੀ ਕਰਦੇ ਆ, ਉਸ ਦੀ ਡਿਪਾਰਟਮੈਂਟ ਵੱਲੋਂ ਉਸ ਵਾਰਡਬੰਦੀ ਉੱਤੇ ਇੱਕ ਅ, ਤੀਹ ਦਿਨਾਂ ਦਾ ਨੋਟਿਸ ਦੇ ਕੇ ਕਲੇਮ ਆਬਜੈਕਸ਼ਨ ਲੈਣੇ ਹੁੰਦੇ ਆ। ਉਹ ਲੈ ਲਏ ਜਾਣਗੇ ਤੇ ਉਸ ਤੋਂ ਬਾਅਦ ਨੋਟੀਫਾਈ ਹੋ ਜਾਣਗੇ, ਫਿਰ ਇਹਨਾਂ ਦੀ ਵੋਟਰ ਸੂਚੀ ਬਣੇਗੀ ਤੇ ਫਿਰ ਇਹਨਾਂ ਦਾ ਇਲੈਕਸ਼ਨ।
ਕਦੋਂ ਹੋਣਗੇ ਇਲੈਕਸ਼ਨ?
ਇਹ ਇਹਨਾਂ ਦਾ ਜ- ਜਦੋਂ ਵੀ ਅ, ਅ, ਸਾਡੇ ਵੱਲੋਂ ਜਿਹੜਾ ਡਿਪਾਰਟਮੈਂਟ ਵੱਲੋਂ ਇਹਦੀ ਨੋਟੀਫਿਕੇਸ਼ਨ ਜਿਹੜੀ ਹੈ ਉਹ ਅ, ਜਲਦੀ ਹੀ ਕਰ ਦਿੱਤੀ ਜਾਏਗੀ ਇਹ ਇਲੈਕਸ਼ਨ ਤੋਂ ਬਾਅਦ। ਬਾਕੀ ਸਟੇਟ ਇਲੈਕਸ਼ਨ ਕਮਿਸ਼ਨ ਨੇ ਇਹ ਇਲੈਕਸ਼ਨ ਕਰਵਾਉਣੇ ਹੁੰਦੇ ਆ। ਉਹ ਬਾਕੀ ਜਿਹੜੇ ਪੰਜਾਬ ਅ, ਪੰਜਾਬ ਦੇ ਬਾਕੀ ਜ਼ਿਲ੍ਹਿਆਂ 'ਚ ਅਜਿਹੇ ਕੇਸ ਨੇ, ਉਹ ਜਿੰਨੀਆਂ ਵੀ ਰਹਿੰਦੀਆਂ ਪੰਚਾਇਤਾਂ ਜਿਨ੍ਹਾਂ ਦਾ ਜਾਂ ਜਿਨ੍ਹਾਂ ਦੇ ਪੰਜ ਸਾਲ ਪੂਰੇ ਨਹੀਂ ਹੋਏ, ਉਹਨਾਂ ਪੰਚਾਇਤਾਂ ਜਿਨ੍ਹਾਂ ਦੇ ਹੁਣ ਇਲੈਕਸ਼ਨ ਨਹੀਂ ਹੋ ਰਹੇ, ਉਹਨਾਂ ਦਾ ਸਾਰਿਆਂ ਦਾ ਇਕੱਠਾ ਬਾਈ ਇਲੈਕਸ਼ਨ ਜਿਹੜਾ ਛੇ ਮਹੀਨੇ ਦੇ ਅੰਦਰ ਅੰਦਰ ਸਟੇਟ ਇਲੈਕਸ਼ਨ ਕਮਿਸ਼ਨ।
ਆਪਣੀਆਂ ਕਿੰਨੀਆਂ ਪੰਚਾਇਤਾਂ ਨੇ ਜਿਨ੍ਹਾਂ ਅਹ,
ਆਮ ਤੌਰ ਸਾਡੇ ਇੱਥੇ ਫਾਜ਼ਿਲਕਾ ਜ਼ਿਲ੍ਹੇ 'ਚ ਸਿਰਫ ਇਹ ਦੋ ਹੀ ਪੰਚਾਇਤਾਂ ਨੇ, ਤੇ ਉਹ ਵੀ ਅੱਚੜ ਇੱਕੀ ਨਵੀਂ ਬਣਨ ਕਰਕੇ। ਜ਼ਿਲ੍ਹੇ ਦੀਆਂ ਪਹਿਲੇ ਅ, ਚਾਰ ਸੌ ਚੌਂਤੀ ਪੰਚਾਇਤਾਂ ਸੀ, ਅੱਚੜ ਇੱਕੀ ਬਣਨ ਕਰਕੇ ਚਾਰ ਸੌ ਪੈਂਤੀ ਹੋ ਗਈਆਂ, ਤੇ ਚਾਰ ਸੌ ਪੈਂਤੀ ਦੇ ਵਿੱਚੋਂ ਦੋ ਪੰਚਾਇਤਾਂ ਦੇ ਇਲੈਕਸ਼ਨ ਜਿਹੜੇ ਆ ਉਹ ਫਿਲਹਾਲ ਹਜੇ ਨਹੀਂ ਹੋਣਗੇ ਵਾਰਡਬੰਦੀ ਦੇ।
ਮਤਲਬ ਕਿ ਹੁਣ
ਉਹ ਮਾਨਯੋਗ ਹਾਈ ਕੋਰਟ ਦੇ ਹੁ- ਅਹ ਹੁਕਮਾਂ ਦੇ ਮੁਤਾਬਕ ਪਿੰਡ ਲਾਧੂਕਾ, ਜੋ ਬਲਾਕ ਜਲਾਲਾਬਾਦ ਔਰ ਹਲਕਾ ਵਿਧਾਨ ਸਭਾ ਹਲਕਾ ਫਾਜ਼ਿਲਕਾ ਦੇ ਵਿੱਚ ਪੈਂਦਾ ਹੈ, ਉਸ ਤੋਂ ਅਲੱਗ ਹੋ ਕੇ ਅੱਚਾ ਢਿੱਕੀ ਜਿਹੜੀ ਪੰਚਾਇਤ ਬਣੀ ਸੀ ਔਰ ਉਸ ਦੋਨਾਂ ਲਾਧੂਕਾ ਔਰ ਅੱਚਾ ਢਿੱਕੀ ਦੀ ਜਿਹੜੀ ਨਵੀਂ ਵਾਰਡਬੰਦੀ ਦੀ ਨੋਟੀਫਿਕੇਸ਼ਨ ਨਾ ਹੋਣ ਕਾਰਨ ਇੱਥੇ ਜਿਹੜਾ ਇਲੈਕਸ਼ਨ ਹੈ ਪੰਚਾਇਤ ਦਾ ਨਹੀਂ ਹੋ ਰਿਹਾ। ਤਾਂ ਉਸ ਅ, ਕਾਰਨ ਅੱਜ ਅਸੀਂ ਡੀਸੀ ਫਾਜ਼ਿਲਕਾ ਨੇ ਜਿਹੜੇ ਸਾਡੇ ਅ, ਸਾਰੇ ਪਿੰਡ ਵਾਸੀਆਂ ਦੇ ਨਾਲ ਅਸੀਂ ਉੱਥੇ ਆਏ ਸੀ ਔਰ ਡੀਡੀਪੀਓ ਸਾਹਿਬ ਉੱਥੇ ਸੀਗੇ, ਤਾਂ ਉੱਥੇ ਇਹੀ ਹੈ ਕਿ ਜਿਹੜਾ ਇਲੈਕਸ਼ਨ ਹੁਣ ਹੋਣ ਜਾ ਰਿਹਾ ਪੰਚਾਇਤ ਦਾ, ਇਹ ਇਲੈਕਸ਼ਨ ਖਤਮ ਹੋਣ ਤੋਂ ਬਾਅਦ ਇਹਨਾਂ ਦੋਨਾਂ ਪਿੰਡਾਂ ਦੀ ਜਿਹੜੀ ਨਵੀਂ ਵਾਰਡਬੰਦੀ ਦੀ ਨੋਟੀਫਿਕੇਸ਼ਨ, ਜਿੱਦਾਂ ਕਿ ਡੀਡੀਪੀ ਸਾਹਿਬ ਨੇ ਦੱਸਿਆ ਕਿ ਇਹਨਾਂ ਦੇ ਡਿਪਾਰਟਮੈਂਟ ਵੱਲੋਂ ਦੁਬਾਰਾ ਜਿਹੜੀ ਨਵੀਂ ਨੋਟੀਫਿਕੇਸ਼ਨ ਵਾਰਡਬੰਦੀ ਦੀ ਉਹ ਕੀਤੀ ਜਾਊਗੀ। ਉਸ ਤੋਂ ਬਾਅਦ ਜਿਹੜਾ ਇਹ ਇਲੈਕਸ਼ਨ ਦਾ ਪ੍ਰੋਸੈਸ ਹੈ ਦੁਬਾਰਾ ਸ਼ੁਰੂ ਹੋਊਗਾ। ਫਿਰ ਦੁਬਾਰਾ ਤੋਂ ਜਿਹੜਾ ਕਹਿ ਦਈਏ ਇਸ ਵਾਰੀ ਇਲੈਕਸ਼ਨ ਨਹੀਂ ਹੋ ਰਿਹਾ, ਇਹ ਇਲੈਕਸ਼ਨ ਥੋੜ੍ਹਾ ਜਿਹਾ ਲੇਟ ਹੋਏਗਾ।
ਤੇ ਕਮੀ ਕਿੱਥੇ ਰਹਿ ਗਈ ਜੀ? ਕੀ ਕਾਰਨ ਕੀ ਰਹਿ ਗਿਆ ਕਿ ਅਗਾਂਹ ਪਿਛਾਂਹ ਮਤਲਬ ਕਿ ਇਹਨਾਂ ਦਾ ਇਲੈਕਸ਼ਨ ਨਹੀਂ ਹੋ ਰਹੀ, ਕਿਤੇ ਕੋਈ ਕਮੀ ਰਹਿ ਗਈ?
ਦੇਖੋ, ਇਹਦੇ ਵਿੱਚ ਕਮੀ ਤਾਂ ਮੈਨੂੰ ਇਸ ਬਾਰੇ ਤਾਂ ਜ਼ਿਆਦਾ ਜਾਣਕਾਰੀ ਨਹੀਂ ਹੈ। ਜਿੱਦਾਂ ਕਿ ਮਾਣਯੋਗ ਹਾਈ ਕੋਰਟ ਦੇ ਹੁਕਮਾਂ ਮੁਤਾਬਕ ਅੱਚਾ ਡਿੱਕੀ ਨਵੀਂ ਪੰਚਾਇਤ ਹੋਂਦ ਦੇ ਵਿੱਚ ਆਈ ਹੈ, ਤਾਂ ਮੇਨ ਕਾਰਨ ਜਿਹੜਾ ਰਿਹਾ ਉਹਦੀ ਵਾਰਡਬੰਦੀ ਦੀ ਨੋਟੀਫਿਕੇਸ਼ਨ ਨਹੀਂ ਹੋ ਸਕੀ। ਉਹ ਨੋਟੀਫਿਕੇਸ਼ਨ ਕਿਉਂ ਨਹੀਂ ਹੋ ਸਕੀ, ਇਸ ਕਾਰਨ ਮੈਨੂੰ ਨਹੀਂ ਪਤਾ। ਇਹ ਕਾਰਨ ਦਾ ਪਤਾ ਮੈਂ ਡੀਸੀ ਸਾਹਿਬ ਨੂੰ ਡਿਊਟੀ ਲਗਾਈ ਹੈ, ਤਾਂ ਪਤਾ ਕਰੋ ਕਿ ਕਮੀ ਅਫਸਰਾਂ 'ਚ ਕਿਤੇ ਕਮੀ ਰਹਿ ਗਈ ਹੈ। ਜੇ ਕਿਸੇ ਕੋਲ ਕਮੀ ਰਹੀ ਹੈ ਤਾਂ ਉਹਦਾ ਦੇਖੋ, ਉਹਦੇ ਤੇ ਜਵਾਬ ਤਲਬੀ ਕੀਤੀ ਜਾਵੇ। ਔਰ ਜਿਹੜਾ ਹੁਣ ਇਹ ਇਲੈਕਸ਼ਨ ਹੈ, ਇਹ ਨੋਟੀਫਿਕੇਸ਼ਨ ਜਦੋਂ ਵਾਰਡਬੰਦੀ ਦੀ ਹੋਊਗੀ, ਇਹ ਹੋਣੀ ਹੈ ਇਲੈਕਸ਼ਨ ਤੋਂ ਬਾਅਦ, ਜਦੋਂ ਚੋਣ ਚੋਣ ਜਾਬਤਾ ਹਟੇਗਾ, ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਡਿਪਾਰਟਮੈਂਟ ਹੈ, ਪੰਚਾਇਤ ਡਿਪਾਰਟਮੈਂਟ, ਉਹਦੀ ਨੋਟੀਫਿਕੇਸ਼ਨ ਕਰੂਗਾ ਔਰ ਉਸ ਤੋਂ ਬਾਅਦ ਫਿਰ ਇਸ ਪਿੰਡ ਦੋਨਾਂ ਪਿੰਡਾਂ ਦਾ ਜਿਹੜਾ ਇਲੈਕਸ਼ਨ ਉਹ ਪ੍ਰੋਸੈਸ 'ਚ ਜਾਊਗਾ। ਮੈਂ ਤੁਹਾਨੂੰ ਕਿਹਾ ਨਾ, ਮੈਂ ਡੀਸੀ ਸਾਹਿਬ ਦੀ ਡਿਊਟੀ ਲਗਾਈ ਹੈ, ਕੀ ਕਾਰਨ ਹੈ ਇਹਦੇ, ਉਹ ਕਾਰਨਾਂ ਦਾ ਪਤਾ ਲਗਾਇਆ ਜਾਏ, ਕਿਹੜੇ ਅਫਸਰਾਂ ਦੀ ਕੋਈ ਡਿਊਟੀ ਬਣਦੀ ਸੀ, ਜੇ ਉਹਨਾਂ ਨੇ ਡਿਊਟੀ ਨਹੀਂ ਨਿਭਾਈ ਉਹਨਾਂ ਦੀ ਜਵਾਬ ਤਲਬੀ ਵੀ ਕੀਤੀ ਜਾਵੇ। ਇੱਕ ਵਾਰਡਬੰਦੀ ਦਾ ਨੋਟੀਫਿਕੇਸ਼ਨ ਹੋਣਾ ਹੁੰਦਾ ਹੈ, ਉਹ ਵਾਰਡਬੰਦੀ ਦਾ ਨੋਟੀਫਿਕੇਸ਼ਨ ਨਹੀਂ ਹੋ ਸਕਿਆ। ਜੇ ਉਹ ਨੋਟੀਫਿਕੇਸ਼ਨ ਹੋਊਗਾ ਤਾਂ ਤੀਹ ਦਿਨ ਦੇ ਵਿੱਚ, ਜਿੱਦਾਂ ਸਾਨੂੰ ਡੀਡੀਪੀ ਸਾਹਿਬ ਨੇ ਦੱਸਿਆ ਹੈ ਕਿ ਤੀਹ ਦਿਨ ਦਾ ਇੱਕ ਇਤਰਾਜ਼ ਲੈਣੇ ਹੁੰਦੇ ਨੇ ਕਿ ਵਾਰਡਬੰਦੀ ਦੇ ਵਿੱਚ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦਾ ਇਤਰਾਜ਼ ਹੈ ਤਾਂ ਉਹ ਆਪਦਾ ਇਤਰਾਜ਼ ਦੇ ਸਕਦਾ ਹੈ। ਔਰ ਤੀਹ ਦਿਨ ਦੇ ਬਾਅਦ ਉਹ ਜਿਹੜੀ ਵਾਰਡਬੰਦੀ ਉਹ ਜਿਹੜਾ ਉਹਦਾ ਪ੍ਰੋਸੈਸ ਪੂਰਾ ਹੋਣਾ ਹੁੰਦਾ ਹੈ। ਉਹ ਟਾਈਮ ਜਿਹੜਾ ਵਿੱਚ, ਜਿੱਦਾਂ ਕਿ ਹੁਣ ਤਾਂ ਇਲੈਕਸ਼ਨ ਦੇ ਵਿੱਚ ਹੀ ਆਪਣਾ ਅਠਾਰਾਂ ਉੱਨੀ ਦਿਨ ਰਹਿ ਗਏ ਨੇ, ਤੇ ਤੀਹ ਦਿਨ ਦਾ ਜਿਹੜਾ ਟਾਈਮ ਹੈ ਉਹ ਵਿੱਚ ਜ਼ਰੂਰੀ ਹੈ ਨੋਟੀਫਿਕੇਸ਼ਨ ਤੋਂ ਬਾਅਦ, ਤਾਂ ਉਹ ਜਿਹੜੀ ਵਿੱਚ ਪ੍ਰੋਬਲਮ ਆ ਰਹੀ ਹੈ।
ਹੁਣ ਕਦੋਂ ਹੋਣਗੇ?
ਇਹ ਇਲੈਕਸ਼ਨ ਜਿਹੜਾ ਇਸ ਤੋਂ ਬਾਅਦ ਜਲਦੀ, ਜਿਹੜਾ ਮੈਂ ਗੱਲ ਕੀਤੀ ਹੈ ਡੀਸੀ ਸਾਹਿਬ ਨਾਲ, ਚੋਣ ਜਾਬਤਾ ਹਟਣ ਤੋਂ ਬਾਅਦ ਜਿਹੜੀ ਵਾਰਡਬੰਦੀ ਦੀ।
ਸਮੱਸਿਆ ਹੈ ਜੀ ਵੀ ਅਸੀਂ ਜਿੰਨੇ ਵੀ ਸਾਰੇ ਜਨਤਾ ਆਈ ਹੈ, ਪਿੰਡ ਲਾਧੂਕਾ ਤੋਂ ਹੀ ਆਈ ਹੈ। ਇੱਕ ਛੋਟਾ ਜਿਹਾ ਸੰਦੇਸ਼ਾ ਲਾਇਆ ਸੀਗਾ, ਪਤਾ ਲੱਗਿਆ ਕਿ ਅਸੀਂ ਤਾਂ ਲਾਧੂਕਾ ਪਿੰਡ ਵਾਲੇ ਜਿਹੜੀਆਂ ਕਿ ਅ, ਪੰਚਾਇਤ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਪੰਜਾਬ ਵਿੱਚ, ਹਾਲਾਂਕਿ ਪਹਿਲਾਂ ਲੇਟ ਨੇ, ਪਰ ਫਿਰ ਵੀ ਚਲੋ ਅਸੀਂ ਮੰਨਿਆ ਵੀ ਇਲੈਕਸ਼ਨ ਹੋਣ ਜਾ ਰਿਹਾ ਹੈ, ਤਾਂ ਸਾਡੇ ਪਿੰਡ ਵਾਲਿਆਂ ਨੇ ਵੀ ਦੂਜੇ ਪਿੰਡਾਂ ਦੇ ਵਾਂਗ ਇਲੈਕਸ਼ਨ ਦੀ ਤਿਆਰੀ ਕੀਤੀ ਹੈ। ਸੋ ਅੱਜ ਨੋਮੀਨੇਸ਼ਨ ਹੋਣੇ ਸੀ ਤੇ ਨੋਮੀਨੇਸ਼ਨ ਵਾਸਤੇ ਕੱਲ੍ਹ ਅਸੀਂ ਆਪਦੇ ਜਿਹੜੇ ਹੈਗੇ ਕੋਈ ਡਾਕੂਮੈਂਟਸ ਵਗੈਰਾ ਤਿਆਰ ਕਰ ਰਹੇ ਸੀ। ਸਾਨੂੰ ਬੀਡੀਓ ਦਫ਼ਤਰ ਵੀ ਪਤਾ ਲੱਗਿਆ ਵੀ ਠੀਕ ਹੈ ਜੀ, ਸਾਰਾ ਪ੍ਰੋਸੈਸ ਜਿਹੜਾ ਹੈ ਲਾਧੂਕਾ ਦਾ ਉਹ ਐਜ it is ਚੱਲ ਰਿਹਾ, ਜਿਵੇਂ ਕਿ ਦੂਸਰੇ ਪਿੰਡਾਂ ਦਾ ਚੱਲ ਰਿਹਾ। ਤੇ ਸਾਨੂੰ ਰਾਤ ਨੂੰ ਕੋਈ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਤੁਹਾਡੇ ਲਾਧੂਕਾ ਪਿੰਡ ਦਾ ਜਿਹੜਾ ਹੈ ਉਹ ਇਲੈਕਸ਼ਨ ਰੱਦ ਕੀਤਾ ਜਾਂਦਾ ਹੈ ਔਰ ਅਣਮਿੱਥੇ ਸਮੇਂ ਲਈ, ਕੋਈ ਟਾਈਮ ਬਾਉਂਡ ਨਹੀਂ। ਸੋ ਅਸੀਂ ਇਹ ਫਰਿਆਦ ਲੈ ਕੇ ਅੱਜ ਸਾਡੇ ਹਲਕਾ ਵਿਧਾਇਕ ਨਰਿੰਦਰ ਸਿੰਘ ਅ, ਸਮਣਾ ਜੀ ਐਮਐਲਏ ਫਾਜ਼ਿਲਕਾ ਕੋਲ ਵੀ ਆਏ ਆ ਔਰ ਡੀਸੀ ਸਾਹਿਬ ਨਾਲ ਵੀ ਅਸੀਂ ਮਿਲਣ ਦੀ ਕੋਸ਼ਿਸ਼ ਕਰਨੀ ਹੈ ਕਿ ਲਾਧੂਕਾ ਪਿੰਡ ਦੇ ਵਿੱਚੋਂ ਇੱਕ ਨਵਾਂ ਪਿੰਡ ਬਣਾਉਣਾ ਸੀਗਾ ਅਚੜਕੀ, ਜਿਹਨੂੰ ਨਾਂ ਦਿੱਤਾ ਗਿਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਕੋਰਟ ਦੇ ਥਰੂ ਉਹ ਪਿੰਡ ਦੀ ਵੰਡ ਹੋ ਗਈ ਹੈ। ਤਾਂ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਅਪ ਟੂ ਕੋਈ ਲਗਭਗ ਪੰਜ ਸਾਲ ਦਾ ਸਮਾਂ ਕਿ ਛੇ ਸਾਲ ਦਾ ਸਮਾਂ ਬੀਤ ਗਿਆ ਹੈ। ਤਾਂ ਸਾਨੂੰ ਇਹ ਪਤਾ ਲੱਗਿਆ ਆ, ਕੁਝ ਮੋਬਾਈਲਾਂ ਦੇ ਵਿੱਚ ਲਿਸਟਾਂ ਵੀ ਆਈਆਂ ਕਿ ਨਵੇਂ ਪਿੰਡ ਅਚੜਕੇ ਦੀ ਤੇ ਲਾਧੂਕਾ ਪਿੰਡ ਦੀ ਜਿਹੜੀ ਹੈ ਉਹ ਵਾਰਡ ਬੰਦੀ ਨਹੀਂ ਹੋਈ। ਵਾਰਡ ਬੰਦੀ ਨਾ ਹੋਣ ਦੇ ਕਾਰਨ ਅਸੀਂ ਤੁਹਾਡਾ ਇਲੈਕਸ਼ਨ ਜਿਹੜਾ ਉਹ ਰੱਦ ਕਰ ਰਹੇ ਹਾਂ। ਅਸੀਂ ਇਹ ਪ੍ਰਸ਼ਾਸਨ ਨੂੰ ਪੁੱਛਦੇ ਹਾਂ ਕਿ ਕੋਰਟ ਨੇ ਦੋ ਹਜ਼ਾਰ ਅਠਾਰਾਂ 'ਚ ਫੈਸਲਾ ਦੇ ਦਿੱਤਾ ਵੀ ਅਚੜਕੀ ਪਿੰਡ ਨਵਾਂ ਬਣ ਗਿਆ, ਤੇ ਪੰਜ ਕਿ ਛੇ ਸਾਲਾਂ ਦਾ ਸਮਾਂ ਸੀ ਜਿਹੜਾ ਕੋ ਕੋਈ ਹਫ਼ਤੇ ਕੁ ਦਾ ਕੰਮ ਹੁੰਦਾ ਹੈ ਵਾਰਡ ਬੰਦੀ ਕਰਨੀ। ਜੇ ਉਧਰ ਕੋਈ ਦੋ ਵਾਰਡਾਂ ਬਣਨੀਆਂ, ਤਿੰਨ ਵਾਰਡਾਂ ਬਣਨੀਆਂ, ਤੇ ਲਾਧੂਕਾ ਦੀ ਵੀ ਵਾਰਡ ਬੰਦੀ ਨਵੀਂ ਬਣਨੀ ਸੀ। ਤੇ ਪੰਜ ਤੋਂ ਛੇ ਸਾਲਾਂ ਦੇ ਟਾਈਮ ਪੀਰੀਅਡ ਦੇ ਪ੍ਰਸ਼ਾਸਨ ਦੀ ਇਹ ਨਲਾਇਕੀ ਹੈ, ਜਿਹੜੇ ਇਸ ਤੋਂ ਪਹਿਲਾਂ ਡੀਸੀ ਰਹਿ ਕੇ ਚੁੱਕੇ ਗਏ ਨੇ, ਉਹਨਾਂ ਨੂੰ ਵੀ ਨਵੇਂ ਪਿੰਡ ਵਾਲਿਆਂ ਨੇ ਕਾਫੀ ਵਾਰ ਮਿਲਣ ਦੀ ਕੋਸ਼ਿਸ਼ ਕੀਤੀ, ਮਿਲੇ ਵੀ ਹੈ, ਤਾਂ ਉਹਨਾਂ ਨੇ ਕਿਹਾ ਵੀ ਠੀਕ ਹੈ ਜੀ, ਅਸੀਂ ਜਦੋਂ ਵੀ ਨੋਟੀਫਿਕੇਸ਼ਨ ਆਏਗਾ ਅਸੀਂ ਵਾਰਡਬੰਦੀ ਕਰਕੇ ਤੁਹਾਡੇ ਪਿੰਡ ਦਾ ਇਲੈਕਸ਼ਨ ਕਰਾ ਦੇਵਾਂਗੇ। ਪਰ ਪ੍ਰਸ਼ਾਸਨ ਦੀ ਨਲਾਇਕੀ ਦੇ ਕਾਰਨ ਜਿਹੜਾ ਅੱਜ ਸਾਨੂੰ ਲਾਧੂਕਾ ਪਿੰਡ, ਜਿਹੜਾ ਕਿ ਪੂਰੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਜਾਣਿਆ ਪਛਾਣਿਆ, ਸੰਨ ਸੰਤਾਲੀ ਤੋਂ ਪਹਿਲਾਂ ਹੀ ਇਸ ਪਿੰਡ ਦੇ ਇਲੈਕਸ਼ਨ ਹੁੰਦੇ ਸੀ, ਅੱਜ ਆਜ਼ਾਦੀ ਕੀ ਹੈ ਕਿ ਸਾਡੇ ਪਿੰਡ ਲਾਧੂਕਾ ਦਾ ਇਲੈਕਸ਼ਨ ਜਿਹੜਾ ਉਹ ਰੱਦ ਕੀਤਾ ਜਾ ਰਿਹਾ ਹੈ। ਸੋ ਗੱਲ ਹੈ, ਅਸੀਂ ਪ੍ਰਸ਼ਾਸਨ ਕੋਲ ਇੱਕ ਵਾਰੀ ਤਾਂ ਬੇਨਤੀ ਲੈ ਕੇ ਆਏ ਹਾਂ, ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡੇ ਪਿੰਡ ਦਾ ਇਲੈਕਸ਼ਨ ਜਿਹੜਾ ਹੈ ਉਹ ਰੱਦ ਨਾ ਕਰਾਇਆ ਜਾਵੇ। ਡੀਸੀ ਸਾਹਿਬ ਨੂੰ ਜਾਂ ਇਸ ਤੋਂ ਉੱਪਰਲੇ ਪ੍ਰਸ਼ਾਸਨ ਨਾਲ ਉਹ ਗੱਲਬਾਤ ਕਰਕੇ।